ਆਦਿ ਅਨਾਦਿ ਅਗਾਧ ਸਦਾ ਪ੍ਰਭ, ਸਿੱਧ ਸਰੂਪ ਸਭੋ ਪਹਿਚਾਨਿਓ।
ਆਦ
ਅਨਾਦਿ
ਅਨਾਦਿ, ਇਹ ਅਨਾਦਿ ਹੈ। ਅਨਾਦਿ ਉਹਨੂੰ ਕਹਿੰਦੇ ਨੇ ਜਿਹਦਾ ਆਦ ਨਹੀਂ ਹੁੰਦਾ। ਆਦ ਆਪ ਅਨਾਦਿ ਹੈ, ਇਹਦਾ ਆਦ ਨਹੀਂ, ਸਭ ਦਾ ਆਦ ਹੈ। ਆਦ ਅਨਾਦ
ਅਗਾਧ ਸਦਾ ਪ੍ਰਭ,
ਅਗਾਧ ਸਦਾ ਪ੍ਰਭ, ਸਭ ਸ਼ੁਰੂ ਤੋਂ ਹੀ ਅਗਾਧ ਹੈ, ਬੁੱਧੀ ਤੋਂ ਪਰੇ। ਉਹ ਇਹਨੂੰ ਤਾਂ ਸੱਚਖੰਡ ਵਾਲੇ ਦੱਸਦੇ ਨੇ, ਉੱਥੋਂ ਸ਼ਬਦ ਆਉਂਦਾ, ਉਹ ਬਾਣੀ ਆਉਂਦੀ ਹੈ ਤੁਰਕੀ, ਤਾਂ ਪਤਾ ਲੱਗਦਾ ਲੋਕਾਂ ਨੂੰ। ਲੋਕਾਂ ਨੂੰ ਨਹੀਂ ਪਤਾ ਲੱਗਦਾ ਇੱਥੇ ਇੰਨੀਆਂ ਬੱਤਾਂ ਬਣੀਆਂ, ਕਿਸੇ ਨੂੰ ਪਤਾ? ਪਰ ਜਿਹਨੂੰ ਬੋਲਿਆ ਫਿਰ ਉਹ ਬੋਲਿਆ ਵੀ ਮੈਂ ਤਾਂ ਬੁਲਾਇਆ ਬੋਲਦਾ। ਜੇ ਕੋਈ ਬਿਆਨ ਕਰਦਾ, ਜਿਹਨੇ ਕੀਤਾ, ਉਹਨੇ ਕਿਹਾ ਵੀ ਮੈਂ ਨਹੀਂ ਬੋਲਦਾ, ਮੈਂ ਤਾਂ ਬੁਲਾਇਆ ਬੋਲਦਾ। ਉਹਨੇ ਇਹ ਕਿਹਾ। ਹਾਂਜੀ,
ਸਿੱਧ ਸਰੂਪ ਸਭੋ ਪਹਿਚਾਨਿਓ।
ਸਿੱਧ ਸਰੂਪ ਸਭੇ ਪਹਿਚਾਨੋ। ਸਾਰਿਆਂ ਨੇ ਕੀ ਮੰਨਿਆ ਕਿ ਉਹ ਸਿੱਧ ਸਰੂਪ ਹੈ। ਸਿੱਧ ਸਰੂਪ ਕੌਣ ਹੁੰਦਾ? ਜਿੱਥੋਂ ਤੁਹਾਨੂੰ ਗਿਆਨ ਮਿਲਦਾ ਨਾ, ਅਗਲਾ ਜਿੰਨਾ ਤੁਹਾਡੇ ਕੋਲ ਗਿਆਨ ਹੈਗਾ ਨਾ, ਅਗਲਾ ਗਿਆਨ ਜਿੱਥੋਂ ਮਿਲਦਾ ਉਹ ਸਿੱਧ ਸਰੂਪ ਹੁੰਦਾ। ਸਾਡੀ ਜਿਹੜੀ ਅੰਤਰਾਤਮਾ ਉਹ ਸਿੱਧ ਸਰੂਪ ਹੈ, ਉੱਥੋਂ ਹੀ ਗਿਆਨ ਮਿਲਣਾ। ਜਿੰਨਾ ਅੱਜ ਮਿਲ ਗਿਆ, ਕੱਲ੍ਹ ਨੂੰ ਵੀ ਉੱਥੋਂ ਹੀ ਮਿਲਣਾ, ਉੱਥੋਂ ਹੀ ਗਿਆਨ ਮਿਲਣਾ। ਨਾਮ ਸਤਿਗੁਰ ਨੂੰ ਮਿਲਣਾ, ਸਤਿਗੁਰ ਤੇ ਨਾਮ ਪਾਇਆ ਜਾਏ। ਅੰਦਰੋਂ ਹੀ ਗਿਆਨ ਆਉਣਾ, ਉਸੇ ਰਸਤੇ ਆਉਣਾ, ਹੋਰ ਰਸਤਾ ਹੀ ਕੋਈ ਨਹੀਂ। ਇਹ ਸਿੱਧ ਸਰੂਪ ਨੂੰ ਗਿਆਨ ਤਾਂ ਆਉਣਾ ਧੁਰੋਂ, ਸਿੱਧ ਸਰੂਪ ਨੂੰ ਗਿਆਨ ਧੁਰੋਂ ਹੀ ਆਉਂਦਾ। ਇਹਨੂੰ ਸਿੱਧ ਸਰੂਪ ਤਾਂ ਕਹਿੰਦੇ ਨੇ। ਇਹ ਸੋਝੀ ਦਾ ਮਾਲਕ ਹੈ, ਸੋਝੀ ਇੱਥੋਂ ਹੀ ਪੈਦਾ ਹੋਣੀ।
ਗੰਧਰਬ ਜਛ ਮਹੀਧਰ ਨਾਗਨ, ਭੂਮ ਆਕਾਸ਼ ਚਹੂੰ ਚੱਕ ਜਾਣਿਓ।
ਹਾਂ, ਸਾਰਿਆਂ ਨੇ ਇਹ ਗੱਲ ਮੰਨੀ ਹੋਈ ਹੈ, ਭੂਮ ਆਕਾਸ਼
ਚਹੂੰ ਚੱਕ ਜਾਣਿਓ।
ਜਿੰਨੇ ਜੀਵ ਨੇ ਉੱਪਰ ਪਹਾੜਾਂ 'ਚ ਨੇ, ਚਾਹੇ ਸਮੁੰਦਰ ਦੇ ਵਿੱਚ ਨੇ, ਚਾਹੇ ਧਰਤੀ ਦੇ ਉੱਤੇ ਨੇ, ਇਹ ਸਾਰਿਆਂ ਨੇ ਗੱਲ ਮੰਨੀ ਹੋਈ ਹੈ ਵੀ ਜਿਹੜੀ ਅੰਤਰਾਤਮਾ ਹੈਗੀ ਹੈ, ਇੱਥੋਂ ਹੀ ਗਿਆਨ ਮਿਲਣਾ। ਇਹ ਸਿੱਧ, ਇਸੇ ਨੂੰ ਸਿੱਧ ਕਿਹਾ ਹੋਇਆ, ਸਿੱਧ।
ਸਿੱਧ ਪੁਰਸ਼
ਸਿੱਧ ਪੁਰਸ਼ ਅਸਲ 'ਚ ਇਹੀ ਹੈ ਜਿਹੜਾ ਆਤਮਾ ਦੇ ਲੈਵਲ ਤੇ ਚਲਾ ਜਾਵੇ ਆਦਮੀ। ਆਤ ਮਤਲਬ ਹੈ ਆਤਮਾ ਦੇ ਆਪਣੇ ਅੰਤਰਾਤਮਾ ਦੇ ਤਲ ਤੇ ਜਿਉ, ਅੰਤਰਾਤਮਾ ਨਾਲ ਰਲਿਆ ਰਹੇ। ਮਨ ਦਾ ਮਨ ਨੂੰ ਕਾਬੂ ਕਰੇ ਤੇ ਬਿਨਾਂ ਆਤਮਾ ਦੇ ਲੈਵਲ ਨਹੀਂ, ਅੰਤਰਾਤਮਾ ਦੇ ਲੈਵਲ ਤੇ ਜੀਆ ਹੀ ਨਹੀਂ ਜਾ ਸਕਦਾ।
ਜੀਏ ਨਹੀਂ ਜਾ ਸਕਦਾ, ਮਨ ਨੂੰ ਕਾਬੂ ਕਰ ਦੇਣਾ
ਮਨ ਨੂੰ ਕਾਬੂ ਕਰੇ, ਜਿਹੜਾ ਮਨ ਕਾਬੂ ਕਰ ਗਿਆ ਉਹ ਸਿੱਧ ਪੁਰਸ਼ ਹੈ, ਬਸ ਉਹ ਸਿੱਧ। ਮਨ ਸਾਧੇ ਸਿੱਧ, ਜਿਹਦਾ ਮਨ ਸਾਧ ਗਿਆ ਨਾ ਉਹ ਸਿੱਧ।
ਸਿੱਧ ਹੋ।
ਇਹ ਗੱਲ ਸਾਰੇ ਮੰਨਦੇ ਨੇ।
ਲੋਕ
ਕਿ ਅੰਤਰਾਤਮਾ ਸਿੱਧ ਪੁਰਸ਼ ਹੈ, ਉਹਦੇ ਨਾਲ ਜੁੜਿਆ ਹੋਇਆ ਮਨ ਜੇ ਰਹੇ ਹਰ ਵਕਤ, ਉਹ ਸਿੱਧ ਪੁਰਸ਼ ਹੋਊਗਾ। ਉਹਨੂੰ ਸ੍ਰੇਸ਼ਟ ਮੰਨਦੇ ਨੇ ਸਾਰੇ ਹੀ, ਸ੍ਰੇਸ਼ਟ ਮੰਨਦੇ ਨੇ। ਜਾਨਵਰਾਂ 'ਚ ਵੀ ਉਹੀ ਸ੍ਰੇਸ਼ਟ ਹੈ, ਸਿਆਣਾ ਹੁੰਦਾ ਹੈ। ਕਿਤੇ ਵੀ ਚਲੇ ਜਾਓ, ਜਿਹਦੇ ਕੋਲ ਅਕਲ ਬੜੀ ਹੈ ਨਾ, ਉਹਦੀ ਇੱਜ਼ਤ ਹੈ, ਚਾਹੇ ਜਾਨਵਰਾਂ 'ਚ ਹੋਵੇ, ਚਾਹੇ ਜਾਨਵਰ ਵੀ ਹੋਣ, ਅਕਲ ਬੜੀ ਵਾਲੇ ਦੀ ਇੱਜ਼ਤ ਹੈ। ਕਿਤੇ ਕਿਤੇ ਜ਼ੋਰ ਬੜੇ ਵਾਲੇ ਦੀ ਇੱਜ਼ਤ ਹੈ। ਉਹ ਉਹ ਦੂਏ ਧੱਕੇ ਵਾਲੇ ਹਿਸਾਬ ਨਾਲ ਜਿਹੜਾ ਤਕੜਾ ਉਹ ਤਾਂ ਫਿਰ ਤਕੜੇ ਦੀ ਗੱਲ ਹੋਰ ਹੁੰਦੀ, ਉਹ ਧੱਕਾ ਹੁੰਦਾ। ਜਿੱਥੇ ਸਰੀਰਕ ਜ਼ੋਰ ਹੈ ਉੱਥੇ ਧੱਕਾ ਹੁੰਦਾ, ਜਿੱਥੇ ਬੁੱਧ ਬਲ ਉੱਥੇ ਧੱਕਾ ਨਹੀਂ ਹੁੰਦਾ। ਧੱਕੇ ਦੀ ਲੋੜ ਹੀ ਨਹੀਂ ਬੁੱਧ ਬਲ ਨੂੰ ਕਰਨ ਦੀ। ਹਾਂਜੀ, ਹਾਂ।
ਕਦਰ ਬਣਦੀ ਹੋਈ। ਲੋਕ ਅਲੋਕ ਦਿਸਾ ਵਿਸਾ ਬਦਿਸਾ ਅਰ ਦੇਵ ਅਦੇਵ ਦੁਹੂੰ ਪ੍ਰਭ ਮਾਨਿਓ।
ਲੋਕ ਅਲੋਕ
ਦਿਸ਼ਾ ਬਦਿਸਾ,
ਦਿਸ਼ਾ ਬੇਦਿਸ਼ਾ,
ਵਿਦਿਸ਼ਾ ਕੀ ਹੁੰਦੀ ਹੈ ਜੀ? ਦਿਸ਼ਾ ਬਦਿਸ਼ਾ।
ਹਾਂ ਉਲਟੀ ਦਿਸ਼ਾ, ਹਾਂ ਦਿਸ਼ਾ ਚਾਹੇ ਵਿਦਿਸ਼ਾ। ਵਿਦਿਸ਼ਾ ਹੁੰਦਾ ਜੇ ਜੇ ਆਪਾਂ ਕਹਿੰਦੇ ਦਿਸ਼ਾਹੀਨ ਹੋ ਗਿਆ, ਇਹਦੇ ਚ ਆ ਗਿਆ ਦੋਏ ਆ ਗਏ ਨਾ ਦੇਵਤੇ ਔਰ ਅਦੇਵ।
ਦੇਵ ਅਦੇਵ ਦੁਹੂੰ ਪ੍ਰਭ ਮਾਨਿਓ।
ਅਦੇਵ ਨੂੰ ਦਿਸ਼ਾਹੀਨ ਕਹਿੰਦੇ ਨੇ। ਜਾਂ ਤੁਸੀਂ ਵਿਦੇਸ਼ਾ ਦੂਏ ਕਹਿੰਦੇ ਨੇ ਨਾ ਵੀ ਉਲਟ ਚੱਲਦੇ ਨੇ, ਚਾਹੇ ਉਹ ਰੱਬ ਨੂੰ ਮੰਨਦੇ ਨੇ, ਕਹਿੰਦੇ ਅਸੀਂ ਮੰਨਦੇ ਨਹੀਂ, ਵਿਦੇਸ਼ਾ ਹੋ ਗਿਆ। ਇਹ ਕਹਿੰਦੇ ਨੇ ਮੰਨਦੇ ਆ, ਕਹਿੰਦੇ ਮੰਨਦੇ ਨਹੀਂ। ਉਹ ਦਿਸ਼ਾ ਵਾਲੇ ਨੇ ਮੰਨਣ ਵਾਲੇ, ਵਿਦੇਸ਼ਾ ਵਾਲੇ ਨਾ ਮੰਨਣ ਵਾਲੇ ਨੇ।
ਦੇਵ ਅਦੇਵ ਦੁਹੂੰ ਪ੍ਰਭ ਮਾਨਿਓ।
ਉਹ ਦੇਵ ਅਦੇਵ ਹੋ ਗਏ ਨਾ, ਦੇਵਤੇ ਔਰ ਰਾਖਸ਼ ਹੋ ਗਏ। ਕਹਿੰਦੇ ਪ੍ਰਭ ਨੂੰ ਦੋਏ ਮੰਨਦੇ ਨੇ। ਉਹ ਜਿਹੜੇ ਨਹੀਂ ਮੰਨਦੇ ਉਹ ਸਿਰਫ ਮੂਰਤੀ ਪੂਜਾ ਨੂੰ ਨਹੀਂ ਮੰਨਦੇ, ਨਿਰਾਕਾਰ ਵਾਲੇ ਨੂੰ ਸਾਰੇ ਮੰਨਦੇ ਨੇ। ਤੁਹਾਡੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਵਿਸ਼ਨੂੰ ਨੂੰ ਮੰਨੋ, ਬ੍ਰਹਮਾ ਨੂੰ ਮੰਨੋ, ਉਹਨਾਂ ਨੂੰ ਨਹੀਂ ਮੰਨਦੇ। ਜਿੱਥੇ ਤੱਕ ਨਿਰਾਕਾਰ ਦੀ ਗੱਲ ਹੈ, ਅੰਤਰਾਤਮਾ ਦੀ ਗੱਲ, ਉਹ ਸਾਰੇ ਮੰਨਦੇ ਨੇ, ਅਦੇਵ ਵੀ ਮੰਨਦੇ ਨੇ ਇਸ ਗੱਲ ਨੂੰ। ਜਦ ਤੁਸੀਂ ਲਿਆ ਕੇ ਕਹਿੰਦੇ ਵੀ ਕ੍ਰਿਸ਼ਨ ਨੂੰ ਮੰਨੋ ਜਾਂ ਰਾਮਚੰਦਰ ਨੂੰ ਮੰਨੋ ਜਾਂ ਵਿਸ਼ਨੂੰ, ਉਹ ਕਹਿੰਦੇ ਅਸੀਂ ਨਹੀਂ ਮੰਨਦੇ, ਫਿਰ ਨਹੀਂ ਮੰਨਦੇ। ਉਹ ਕਹਿੰਦੇ ਵਿਅਕਤੀ ਨੂੰ ਨਹੀਂ ਅਸੀਂ ਮੰਨਦੇ। ਵਿਅਕਤੀ ਵਿਅਕਤੀ ਹੈ, ਆਤਮਾ ਉਹਨੂੰ ਇਹਦੀ ਮੂਰਤੀ ਨੂੰ ਨਹੀਂ ਮੰਨਦੇ ਅਸੀਂ, ਮੂਰਤੀ ਦੇ ਲੈਵਲ ਤੇ ਨਹੀਂ ਅਸੀਂ ਮੰਨਦੇ। ਫਿਰ ਤਾਂ ਸਾਡੇ 'ਚ ਵੀ ਆਦਮੀ ਸਿਆਣੇ ਨੇ, ਅਸੀਂ ਇਹਨਾਂ ਦੀ ਮੂਰਤੀ ਬਣਾ ਲੈਂਦੇ। ਉੱਥੇ ਧੜੇਬੰਦੀ ਚ ਆ ਕੇ ਫਿਰ ਉੱਥੇ ਉੱਥੇ ਧੜੇ ਨੇ, ਧਰਮ ਨਹੀਂ ਹੈ। ਜਿਹਦੇ ਧੜਾ ਜਾਂ ਧਰਮ ਹੁੰਦਾ ਹੀ ਨਹੀਂ।
ਜਿੱਥੇ ਤੱਕ ਪ੍ਰਭ ਦੀ ਗੱਲ ਆ, ਦੁਹੂੰ ਪ੍ਰਭ ਮਾਨਿਓ।
ਹਾਂ, ਪ੍ਰਭ ਨੂੰ ਦੋਏ ਮੰਨਦੇ ਨੇ, ਆਪਣੇ ਅੰਤਰਾਤਮਾ ਨੂੰ ਸਾਰੇ ਮੰਨਦੇ ਨੇ। ਸਿੱਧ ਇਸ ਗੱਲ ਤੇ ਸਹਿਮਤ ਨੇ ਵੀ ਜਿਹੜਾ ਸਿੱਧ ਹੈ ਅੰਤਰ ਅੰਤਰਾਤਮਾ ਦੀ ਆਵਾਜ਼ ਤੇ ਚੱਲੋ, ਜੇ ਉਹ ਵੀ ਉਹਨੂੰ ਮੰਨਦੇ ਨੇ, ਦੇਵਤੇ ਵੀ ਮੰਨਦੇ ਨੇ, ਰਾਖਸ਼ ਵੀ ਮੰਨਦੇ ਨੇ। ਸਗੋਂ ਦੇਵਤੇ ਖੁਦ ਅੰਤਰਾਤਮਾ ਦੀ ਆਵਾਜ਼ ਤੇ ਨਹੀਂ ਚੱਲਦੇ, ਘੱਟ ਚੱਲਦੇ ਰਹੇ। ਜੇ ਅੰਤਰਾਤਮਾ ਦੀ ਆਵਾਜ਼ ਤੇ ਚੱਲਦੇ ਤਾਂ ਜਾਂ ਸਮੁੰਦਰ ਰੜਕਿਆ ਸੀ ਉਹਨਾਂ ਨੂੰ ਅੱਧਾ ਦਿੰਦੇ, ਜੋ ਜ਼ਬਾਨ ਕੀਤੀ ਸੀ ਉਹਦੇ ਪੂਰੇ ਉਤਰਦੇ, ਨਹੀਂ ਉਤਰੇ ਪੂਰੇ। ਜਗ੍ਹਾ ਜਗ੍ਹਾ ਇਹ ਆਪੇ ਪਤਾ ਲੱਗਦਾ ਇਹਨਾਂ ਦੇ ਇਤਿਹਾਸ 'ਚ, ਗ੍ਰੰਥਾਂ 'ਚ ਪਤਾ ਲੱਗਦਾ ਵੀ ਇਹ ਹਮੇਸ਼ਾ ਪੂਰੇ ਨਹੀਂ ਉਤਰਦੇ ਜੋ ਕਹਿੰਦੇ ਨੇ। ਝੂਠ ਨਹੀਂ ਬੋਲਿਆ ਜਾ ਸਕਦਾ ਜੇ ਅੰਤਰਾਤਮਾ ਦੀ ਆਵਾਜ਼ ਤੇ ਚੱਲੋਗੇ। ਕਿਤੇ ਕਿਤੇ ਇਹੋ ਜਿਹੀਆਂ ਗੱਲਾਂ ਕਰਦੇ ਨੇ ਉਲਟੀਆਂ ਕਿ ਜੋ ਮੂੰਹ ਤੇ ਕਹਿ ਦਿੱਤਾ ਉਹ ਤੋਂ ਪਿੱਛੇ ਨਹੀਂ ਹਟਣਾ। ਉੱਥੇ ਸਗੋਂ ਉਹ ਬੇਵਕੂਫ ਬਣ ਗਏ ਉੱਥੇ ਜਾ ਕੇ, ਜਿਵੇਂ ਕਿ ਕਈ ਨੂੰ ਵਰ ਦੇਣਾ ਸੀ, ਉੱਥੇ ਬੇਵਕੂਫੀ ਕਰਤੀ ਜਾ ਕੇ। ਜਿੱਥੇ ਕਰਨੇ ਆ, ਜਿੱਥੇ ਬਦਨਾਮੀ ਵਾਲੀ ਗੱਲ ਸੀ, ਜਿਹੜੀ ਜ਼ਬਾਨ ਹਾਰੇ ਤੇ ਬਦਨਾਮੀ ਹੋਈ ਹੈ ਉਹ ਬਦਨਾਮੀ ਕਰਾ ਲਈ, ਜ਼ਬਾਨ ਹਾਰਤੀ। ਜਿੱਥੇ ਬੇਵਕੂਫੀ ਸਾਬਤ ਹੋਈ ਹੈ ਉਹ ਜ਼ਬਾਨ ਉੱਥੇ ਰੱਖ ਲਈ। ਉਹ ਜ਼ਬਾਨ ਪਕਾਈ ਹੈ ਜਿੱਥੇ ਬੇਵਕੂਫ ਅੱਜ ਉਂਗਲੀ ਉੱਠਦੀ ਹੈ, ਜ਼ਬਾਨ ਪਕਾਉਣੀ ਨਹੀਂ ਚਾਹੀਦੀ, ਇਹਦੇ ਬਿਨਾਂ ਸਰ ਸਕਦਾ ਸੀ। ਰਾਮਚੰਦਰ ਨੂੰ ਘਰੋਂ ਕਿਉਂ ਕੱਢਣਾ ਸੀ? ਕਈ ਜ਼ਬਾਨ ਹਾਰ ਜਾਂਦਾ ਵੀ ਮੈਂ ਤਾਂ ਕਹਿਤਾ ਸੀ ਉਦੋਂ ਮੰਗ ਲੈਂਦੀ ਪਰ ਮੈਂ ਨਹੀਂ ਦਿੰਦਾ। ਉੱਥੇ ਮੁੱਕਰਿਆ ਜਾ ਸਕਦਾ ਸੀ, ਉੱਥੇ ਫਸਾਤਾ ਲਿਜਾ ਕੇ ਐਡਾ ਕੋਈ ਨੁਕਸਾਨ ਕਰਾਤਾ ਉੱਥੇ ਜਾ ਕੇ। ਜਿੱਥੇ ਬੇਮਤਲਬ ਦੀ ਗੱਲ ਹੁਣ ਹੁਣ ਤੇ ਛਿੱਟਾ ਪੈਂਦਾ, ਉਹ ਜਾ ਕੇ ਉਹ ਲਿਖ ਲਿਆ ਜੀ ਚਲੋ ਵੀ ਇਹਨਾਂ ਨੂੰ ਨਹੀਂ ਇਹ ਦੇਣੇ ਅੱਧ, ਉਦੋਂ ਭੱਜੋ। ਇਹ ਸ਼ਬਦ ਇਹ ਗੱਲਾਂ ਸੀਆਂ ਜਿਹਦੇ ਨਾਲ ਅੱਠ ਸੌ ਸਾਲ ਗੁਲਾਮੀ ਕੱਟੀ ਇਹਨਾਂ ਨੇ। ਉਸ ਇਤਿਹਾਸ ਨੂੰ ਫਿਰ ਕਹਿੰਦੇ ਲਿਆਓ, ਕੌਣ ਲਿਆਊਗਾ ਖੋਟੇ ਇਤਿਹਾਸ ਨੂੰ ਤੁਹਾਡੇ ਨੂੰ, ਕੌਣ ਮੰਨ ਲੂ? ਖੋਟੇ ਧਰਮ ਨਹੀਂ ਮੰਨੇ ਜਾ ਸਕਦੇ, ਖੋਟੀਆਂ ਗੱਲਾਂ ਦੀ ਮੁੱਲ ਨਹੀਂ ਪੈਂਦੇ ਹੁੰਦਾ ਬਾਜ਼ਾਰ ਜਾ ਕੇ, ਖਰੇ ਦੀ ਮੁੱਲ ਪੈਂਦੇ। ਬੇ ਤੁਸੀਂ ਛੱਡਤੇ ਜਿੱਥੇ ਖਰਾਪਣ ਸੀ, ਖੋਟ ਨੂੰ ਲਿਆ ਕੇ ਤੁਸੀਂ ਲੋਕਾਂ ਨੂੰ ਲੋਕਾਂ ਨੂੰ ਖੋਟੇ ਬਣਾਉਣਾ, ਬੇਈਮਾਨ ਬਣਾਉਣਾ ਲੋਕਾਂ ਨੂੰ। ਇਮਾਨਦਾਰੀ ਸਿਖਾਓ, ਇਮਾਨਦਾਰੀ ਸਿੱਖੋ ਔਰ ਸਿਖਾਓ। ਇਮਾਨ ਇਮਾਨਦਾਰੀ ਦੀ ਇੱਜ਼ਤ ਹੋਊਗੀ ਦੁਨੀਆ 'ਚ, ਬੇਈਮਾਨੀ ਦੀ ਇੱਜ਼ਤ ਨਹੀਂ ਹੁੰਦੀ ਹੁੰਦੀ। ਧਰਮ ਹੋਵੇ, ਧਰਮ ਇਮਾਨਦਾਰੀ ਹੋਵੇ, ਦੁਨੀਆ ਆਪੇ ਮੰਨ ਲੂਗੀ। ਇਮਾਨਦਾਰੀ ਵਾਲਾ ਧਰਮ ਦੱਸੋ, ਪੜ੍ਹਾਈ ਕਰਾਓ। ਹਾਂਜੀ।
ਚਿੱਤ ਅਗਿਆਨ ਸੁਜਾਨ ਸੁਯੰਭਵ, ਕੌਣ ਕੀ ਕਾਨ ਨਿਧਾਨ ਭੁਲਾਨਿਓ।
ਚਿੱਤ
ਅਗਿਆਨ
ਅਗਿਆਨ,
ਸੁਜਾਨ ਸੁਯੰਭਵ,
ਜਿਹੜੀ ਚਿੱਤ 'ਚ ਤੁਹਾਡੇ ਅਗਿਆਨਤਾ ਨਾ, ਆਪਣੇ ਅੰਦਰ ਅਗਿਆਨਤਾ ਹੈ, ਉਹ ਸੁਜਾਨਤਾ ਹੋ ਸਕਦੀ ਹੈ, ਸੰਭਵ ਹੈ ਉਹ।
ਸੁਜਾਨ ਸੁਯੰਭਵ,
ਹਾਂ, ਸੰਭਵ ਅਗਿਆਨਤਾ ਦਾ ਨਾਸ ਹੋ ਜੂ, ਭਰਮ ਦਾ ਨਾਸ ਹੋ ਸਕਦਾ, ਕੋਈ ਐਸੀ ਗੱਲ ਨਹੀਂ ਨਾ ਨਾਸ ਹੋਵੇ, ਪੋਸੀਬਲ ਹੈ ਇਹਦਾ ਨਾਸ ਹੋ ਜਾਣਾ ਅਗਿਆਨਤਾ ਦਾ, ਸੰਭਵ। ਹਾਂਜੀ।
ਕੌਣ ਕੀ ਕਾਨ ਨਿਧਾਨ ਭੁਲਾਨਿਓ।
ਪਰ ਤੁਸੀਂ ਇਹ ਅਗਿਆਨਤਾ ਜਿਹੜੀ ਲੈਣੀ ਛੱਡਤੀ, ਅਗਿਆਨਤਾ ਦੂਰ ਕਰਨੀ ਛੱਡਤੀ, ਕਿਹੜੀ ਮਜਬੂਰੀ ਸੀ ਤੁਹਾਡੀ ਜਿਹੜੀ ਉਹ ਛੱਡਤੀ ਤੁਸੀਂ ਅਗਿਆਨਤਾ?
ਕਿਹਦੀ ਕਾਨ ਸੀ? ਕੌਣ ਕੀ ਕਾਨ? ਕੌਣ ਕੀ ਕਾਨ?
ਕਿਹੜੀ ਮਜਬੂਰੀ ਹੈ ਤੁਸੀਂ ਅਗਿਆਨਤਾ ਦੂਰ ਕਰਨੀ ਛੱਡਤੀ? ਅੰਦਰੋਂ ਅੰਦਰ ਅਗਿਆਨਤਾ ਲਈ ਬੈਠੇ ਹੋ, ਐਸੀ ਕਿਹੜੀ ਮਜਬੂਰੀ ਸੀ ਅਗਿਆਨਤਾ ਵਾਲੇ ਪਾਸੇ, ਅਗਿਆਨਤਾ ਦਾ ਨਾਸ ਕਰਨ ਵਾਲਾ ਪਾਸਾ ਹੀ ਛੱਡਤਾ ਤੁਸੀਂ, ਵਰਕਾ ਹੀ ਪਾੜਤਾ।
ਕਾਨ ਨਿਧਾਨ ਭੁਲਾ।
ਇਹ ਦੱਸੋ ਕੀ ਮਜਬੂਰੀ ਸੀ ਤੁਹਾਡੀ?
ਕੌਣ ਕੀ ਕਾਨ ਨਿਧਾਨ ਭੁਲਾਨਿਓ।
ਭੁੱਲ ਭੁਲਾਈ ਬੈਠੇ ਹੋ ਉਹਨੂੰ, ਭੁੱਲੇ ਬੈਠੇ ਹੋ, ਸਾਡੇ ਅੰਦਰ ਅਗਿਆਨਤਾ। ਜਿਹੜਾ ਆਦਮੀ ਅਗਿਆਨਤਾ ਭੁੱਲ ਗਿਆ ਆਪਣੀ, ਉਹ ਡੁੱਬ ਗਿਆ। ਧਰਮ ਕਾਹਦੇ ਵਾਸਤੇ ਹੈ? ਧਰਮ ਦਾ ਆਖਰ ਆਖਰ ਸਾਡੇ ਕੋਲ ਧਰਮ ਦਾ ਟਾਰਗੇਟ ਕੀ ਹੈ? ਗੁਰ ਪ੍ਰਸਾਦ ਭਰਮ ਕਾ ਨਾਸ। ਪ੍ਰਸਾਦ ਕਾਹਦਾ? ਗਿਆਨ ਦਾ ਲੈਣਾ। ਕੀ ਤੋਂ ਲੈਣਾ? ਆਪਣੇ ਸਤਿਗੁਰ ਤੋਂ, ਗੁਰਬਾਣੀ ਤੋਂ। ਕੀ ਲੈਣਾ? ਗਿਆਨ। ਕਾਹਦੇ ਵਾਸਤੇ? ਭਰਮ ਦਾ ਨਾਸ ਕਰਨ ਵਾਸਤੇ। ਕਿ ਭਰਮ ਹੈ ਸਾਰਿਆਂ ਦੇ ਅੰਦਰ, ਇਹ ਕਿਉਂ ਭੁੱਲ ਗਏ? ਭੁੱਲੇ ਤਾਂ ਹੋਣੇ ਨੇ ਪਹਿਲਾਂ ਦਸਮ ਪਾਤਸ਼ਾਹ ਤੇ ਕਰਦੇ ਹੀ ਤੇ ਉਹ ਜਿਹੜੇ ਭੁੱਲੇ ਹੋਏ ਤੇ ਉਹ ਤਾਂ ਸਾਰੇ ਬਾਈ ਧਾਰੀ ਹੈ ਕਿ ਸਾਰੇ ਹਿੰਦੂ ਨੂੰ, ਹਿੰਦੁਸਤਾਨ ਨੂੰ ਇੱਕੋ ਹੀ ਸਮਝਦੇ ਨੇ, ਸਾਰੀ ਦੁਨੀਆ ਇੱਕ ਸੀ। ਉਹ ਤਾਂ ਦੁਨੀਆ ਦੇ ਲੋਕਾਂ ਨੂੰ ਕਹਿ ਰਹੇ ਨੇ ਸਾਰਿਆਂ ਨੂੰ ਵੀ ਇਹ ਕਾਹਤੇ ਛੱਡਤਾ ਤੁਸੀਂ? ਅੰਦਰ ਅਗਿਆਨਤਾ ਸਾਰਿਆਂ ਦੇ, ਇਹ ਤੁਸੀਂ ਪੱਖ ਕਿਉਂ ਭੁੱਲੇ ਫਿਰਦੇ ਹੋ? ਅੱਜ ਜਿਹੜੇ ਅਸੀਂ ਵਾਰਸ ਹਾਂ ਦਸਮ ਪਾਤਸ਼ਾਹ ਦੇ, ਉਹ ਕੀ ਕਰਦੇ ਹਾਂ? ਅਸੀਂ ਤਾਂ ਆਪ ਬੋਲ ਵੀ ਨਹੀਂ ਸਕਦੇ, ਪੰਕਤੀ ਪੜ੍ਹ ਵੀ ਨਹੀਂ ਸਕਦੇ। ਅਸੀਂ ਪੰਕਤੀ ਪੜ੍ਹਦਿਆਂ ਨੂੰ ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਅਸੀਂ ਤਾਂ ਆਪ ਛੱਡੀ ਬੈਠੇ ਹਾਂ, ਪੜ੍ਹੋਗੇ ਤੁਸੀਂ ਕਿੱਥੋਂ? ਉਹ ਤੁਹਾਨੂੰ ਤੁਸੀਂ ਪੜ੍ਹ ਸਕਦੇ ਹੋ ਪੰਕਤੀ, ਉਹੀ ਤਾਂ ਆਪ ਛੱਡੀ ਬੈਠੇ ਹਾਂ, ਦੂਏ ਨੂੰ ਕੀ ਕਹੋਗੇ ਤੁਸੀਂ? ਇਹ ਨਹੀਂ ਇੱਕ ਪੈਰ ਵੀ ਤੁਰਨ ਦਿੰਦੇ ਕਿਸੇ ਪਾਸੇ, ਦਸਮ ਦੀ ਬਾਣੀ ਨਹੀਂ ਪੱਟਣ ਦਿੰਦੀ ਪੈਰ, ਤਾਂ ਇਹਨੂੰ ਕਹਿੰਦਾ ਵੀ ਇਹਨੂੰ ਇਹਨੂੰ ਮੱਥਾ ਟੇਕ ਦਿਓ, ਇਹਨੂੰ ਇੱਥੇ ਉਠਾਏ ਦਿਓ, ਵੀ ਇਹ ਕੰਮ ਜ਼ਿਆਦਾ ਖਰਾਬ ਹੈ।
ਨਹੀਂ, ਅਗਲੇ ਸਵਈਏ ਚ ਕਲੀਅਰ ਹੋਰ ਹੋ ਰਹੀ ਹੈ।
ਹਾਂ,
ਕਾਹੂ ਲੈ ਠੋਕ
ਵੀ ਇਹਨਾਂ ਦਾ ਇਹ ਤਾਂ ਜਿਉਣਾ ਨਹੀਂ ਦਿੰਦਾ, ਦਸ ਮਰਨ ਦਾ ਜਿਉਣਾ ਨਹੀਂ ਦਿੰਦਾ। ਕਹਿੰਦਾ ਤੇ ਤੂੰ ਇਹ ਡੁੱਬ ਕੇ ਮਰ ਜਾ ਕਿਤੇ, ਜੇ ਤੂੰ ਸਿੱਖ ਹੋਇਆ ਜਾਂ ਸਿੱਖੀ ਛੱਡ ਜਾ। ਉਹ ਕਹਿੰਦਾ ਸਿੱਖੀ ਹੋ ਛੱਡ ਦੋ। ਹਾਂਜੀ,
ਕਾਹੂ ਲੈ ਠੋਕ ਬਧੇ ਉਰ ਠਾਕੁਰ, ਕਾਹੂ ਮਹੇਸ਼ ਕੋ ਏਸ਼ ਬਖਾਨਿਓ।
ਕਾਹੂ ਲਾ ਠੋਕ ਬੱਧੇ ਉਹ ਠਾਕੁਰ, ਠਾਕੁਰ ਹੁੰਦਾ ਛੋਟਾ ਜਿਹਾ ਪੱਥਰ ਹੁੰਦਾ ਗੋਲ ਜਿਹਾ, ਸਾਲਗਰਾਮ ਕਹਿੰਦੇ ਨੇ, ਵਿਸ਼ਨੂੰ ਦੇ ਪਰਥਾਏ ਹੁੰਦਾ ਉਹ।
ਗਲ ਮੈਂ ਪਾਥਰ ਲੈ
ਹਾਂ, ਗਲ ਮੈਂ ਪਾਥਰ ਲੈ ਲਟਕਾਇਓ। ਉਹ ਚਾਂਦੀ ਦਾ ਜਾਂ ਸੋਨੇ ਦਾ ਉਹ ਲੈ ਲੈਂਦੇ ਨੇ, ਤਵੀਜ਼ ਜਿਹਾ ਬਣਾ ਲੈਂਦੇ ਨੇ, ਉਹਦੇ ਵਿੱਚ ਉਹਨੂੰ ਲਾਖ ਨਾਲ ਉਹ ਠੋਕ ਲੈਂਦੇ ਨੇ, ਪਰੋ ਲੈਂਦੇ ਨੇ ਉਹਦੇ ਵਿੱਚ, ਉਹ ਗਲ ਚ ਲਟਕਾਇਆ ਜਾਂਦਾ।
ਘਰ ਮੈਂ ਠਾਕੁਰ ਨਜ਼ਰ ਨਾ ਆਏ।
ਉਹ ਹੁਣ ਚਲੋ ਕੋਈ ਨਹੀਂ, ਉਹ ਉਹਨਾਂ ਦਾ ਇਦਾਂ ਕਰਦੇ ਸੀ ਠਾਕੁਰ, ਠਾਕੁਰ ਦਾ ਚੇਤਾ ਵਾਸਤੇ, ਠਾਕੁਰ ਚੇਤਾ ਰੱਖਣਾ, ਠਾਕੁਰ ਹੈ ਕੋਈ, ਠਾਕੁਰ ਦਾ ਅੰਦਰ ਸੀ। ਕਹਿੰਦੇ ਘਰ ਮੇ ਠਾਕੁਰ ਨਜ਼ਰ ਨਾ ਆਇਓ ਪਾਇਓ, ਘਰ ਮੈਂ ਪਾਥਰ ਲੈ ਲਟਕਾਇਓ।
ਘਰ ਮੈਂ ਪਾਥਰ ਲੈ ਲਟਕਾਇਓ।
ਉਹ ਵੀ ਉਹਨਾਂ ਨੂੰ ਯਾਦ ਕਰਾਇਆ ਸੀ ਵੀ ਅੰਦਰ ਇਹ ਹੈ, ਅੰਦਰ ਵਾਲੇ ਨੂੰ ਦੇਖੋ। ਚਲੋ
ਕਾਹੂ ਮਹੇਸ਼ ਕੋ ਏਸ਼ ਬਖਾਨਿਓ।
ਕੁਛ ਲੋਕਾਂ ਨੇ ਕੀ ਕੀਤਾ, ਅੰਦਰਲੇ ਵਾਲਾ ਠਾਕੁਰ ਛੱਡ ਦਿੱਤਾ, ਗਲ 'ਚ ਲੈ ਕੇ ਪੱਥਰ ਲਟਕਾ ਲਿਆ। ਚਲੋ ਜੀ ਠਾਕੁਰ ਵਾਲੇ ਹੋ ਗਏ ਸੀ ਠਾਕੁਰ।
ਕਾਹੂ ਮਹੇਸ਼ ਕੋ ਏਸ਼ ਬਖਾਨਿਓ।
ਇਹ ਉਹਨਾਂ ਦੇ ਘਰ ਦੇ ਨੇ ਜਿਨ੍ਹਾਂ ਨੂੰ ਕਹਿ ਰਹੇ ਨੇ, ਬਗਾਨੇ ਨਹੀਂ ਹੈਗੇ, ਆਪਣਿਆਂ ਨੂੰ ਕਹੀਦਾ ਹੁੰਦਾ, ਕਿਸੇ ਨੂੰ ਨਹੀਂ ਕਹਿ ਰਹੇ, ਆਪਣਿਆਂ ਨੂੰ ਕਹਿ ਰਹੇ ਵੀ ਤੁਸੀਂ ਇਹ ਕੀ ਕੀਤਾ। ਜਦ ਰਾਮ ਔਰ ਲਵ ਕੁਸ਼ ਦੀ ਔਲਾਦ ਆਪਣੇ ਆਪ ਨੂੰ ਮੰਨਦੇ ਨੇ ਦਸਮ ਪਾਤਸ਼ਾਹ, ਫਿਰ ਘਰ ਦੇ ਹੀ ਨੇ, ਕੌਣ ਨੇ ਜਿਹਨਾਂ ਨੂੰ ਕਹਿ ਰਹੇ ਨੇ?
ਦਸਮ ਪਾਤਸ਼ਾਹ
ਆਪਣੇ ਘਰਦਿਆਂ ਨੂੰ ਕਹੀਦਾ ਨਹੀਂ ਜੇ ਕੋਈ ਗਲਤ ਪਾਸੇ ਜਾਣ, ਉਹ ਤਾਂ ਘਰ ਦੇ ਮੰਨ ਕੇ ਕਹਿ ਰਹੇ ਨੇ, ਉਹ ਉਹਨਾਂ ਨੂੰ ਬੁਰੀ ਲੱਗੀ। ਜੇ ਕੋਈ ਨਿਆਣਿਆਂ ਨੂੰ ਸਮਝਾਵੇ ਕੋਈ ਬਜ਼ੁਰਗ, ਉਹਨਾਂ ਨੂੰ ਬੁਰਾ ਲੱਗ ਜਾਵੇ, ਪਿੰਡ ਦੇ ਵੀ ਆਪਣੇ ਹੀ ਹੁੰਦੇ ਨੇ, ਬੁਰਾ ਲੱਗੇ ਫਿਰ ਉਹ ਦੁੱਖੇ ਪਾਉਣਗੇ, ਉਹ 'ਚੋਂ ਉਹ 'ਚੋਂ ਦੁੱਖੇ ਪਾਉਣਗੇ, ਸੁੱਖ ਤਾਂ ਮਿਲਣਾ ਨਹੀਂ ਉਹ 'ਚੋਂ। ਚੰਗੀ ਗੱਲ ਕਹੀ ਹੋਈ ਬੁਰੀ ਲੱਗੇ ਜੇ, ਸਮਝੋ ਦਿਨ ਮਾੜੇ ਹੀ ਹੁੰਦੇ ਨੇ। ਜਦੋਂ ਚੰਗੀ ਗੱਲ ਕਹੀ ਬੁਰੀ ਲੱਗਣ ਲੱਗ ਜਾਏ, ਉਦੋਂ ਦਿਨ ਮਾੜੇ ਹੁੰਦੇ ਨੇ, ਗਾਹਾਂ ਵਾਲੇ ਚੰਗੇ ਨਹੀਂ ਹੁੰਦੇ। ਬਸ ਜਦੋਂ ਇਹ ਗੱਲਾਂ ਸਾਨੂੰ ਬੁਰੀਆਂ ਲੱਗਣ ਲੱਗ ਗਈਆਂ ਸੀ, ਹਾਂ ਛਿਆੜ ਜਾ ਇਹਨਾਂ ਨੇ ਜੱਕਤਾ ਸੀ, ਦਿਨ ਮਾੜੇ ਉਦਣ ਤੇ ਹੀ ਹੋ ਗਏ ਸੀ ਜ਼ਿਆਦਾ, ਮਾੜੇ ਹੀ ਨੇ ਛਿਆੜ ਤੋਂ ਲੈ ਕੇ ਹੁਣ ਤਾਈਂ।
ਆਜ਼ਾਦਾ ਦਸਮ ਦਾ ਪ੍ਰਕਾਸ਼ ਚੱਕਿਆ ਸੀ।
ਆਹੋ, ਜਦ ਤੇ ਸੁੱਖ ਇਹਨਾਂ ਨੂੰ ਨਹੀਂ ਹੈ। ਛਿੱਤਰ ਪਰੇਡ ਹੋਈ ਇਹਨਾਂ ਦੀ ਇੱਜ਼ਤ ਘਟੀ ਹੋਈ ਹੈ, ਦੁਆਨੀ ਵੱਟੇ ਨਹੀਂ ਕੋਈ ਸਿੱਖ ਨੂੰ ਪੁੱਛਦਾ ਹੁਣ। ਉਹ ਕਹਿੰਦੇ ਦੁਨੀਆ ਦਾ ਇਤਬਾਰ ਕਰ ਲਓ, ਇਹਨਾਂ ਦਾ ਨਹੀਂ ਕਰਨਾ, ਅਕਾਲੀਆਂ ਦਾ ਨਾ ਕਰਿਓ, ਕਾਂਗਰਸੀਆਂ ਦਾ ਕਰ ਲਿਓ, ਚਿੱਟੀਆਂ ਪੱਗਾਂ ਵਾਲਿਆਂ ਦਾ। ਅਜੋ ਉਹਨਾਂ ਦੀ ਜ਼ਬਾਨ ਫਿਰ ਵੀ ਹੈਗੀ ਹੈ। ਉਹ ਬੀਜੇਪੀ ਨਾਲ ਸਮਝੌਤਾ ਕਰ ਲੈਣ, ਆਰ ਐਸ ਐਸ ਦੇ ਜਾ ਕੇ ਕਿਤੇ ਹੀ ਚਲੇ ਜਾਣ ਇਹ ਕੁਰਸੀ ਖਾਤਰ। ਉਹਨਾਂ ਦਾ ਸਟੈਂਡਰਡ ਹੈ, ਉਹ ਕਹਿੰਦੇ ਅਸੀਂ ਆਰ ਐਸ ਐਸ ਨਾਲ ਨਹੀਂ ਸਮਝੌਤਾ, ਬੀਜੇਪੀ ਨਾਲ ਕਰਨਾ, ਚਾਹੇ ਹਕੂਮਤ ਰਹੇ ਚਾਹੇ ਨਾ ਰਹੇ। ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈ ਕੁਰਸੀ ਵਾਸਤੇ। ਹਾਂ, ਕੋਈ ਦੀਨ ਇਮਾਨ ਨਹੀਂ ਹੈ, ਕੁਰਸੀ ਚਾਹੀਦੀ। ਇੱਕ ਚੀਜ਼ ਤਾਂ ਉਹਨਾਂ ਦਾ ਰਿਕਾਰਡ ਹੈ, ਇਹਨਾਂ ਨਾਲ ਸਮਝੌਤਾ ਨਹੀਂ ਕਰਦੇ, ਕੁਰਸੀ ਹੋਵੇ ਚਾਹੇ ਨਾ ਹੋਵੇ। ਲਾਲੂ ਉਹ ਨਹੀਂ ਕਰਦੇ, ਕਮਿਊਨਿਸਟ ਨਹੀਂ ਕਰਦੇ, ਇਹ ਤਾਂ ਪੱਲੇ ਹੀ ਕੱਖ ਨਹੀਂ ਹੈ।